ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਬਾਦਸ਼ਾਹ ਦੇ ਨਾਲ ਜੁੜੀ ਹੋਈ। ਜੀ ਹਾਂ, ਦੱਸ ਦਈਏ ਪੰਜਾਬੀ ਰੈਪਰ ਬਾਦਸ਼ਾਹ ਦੇ ਕਲੱਬ ਦੇ ਬਾਹਰ ਰਾਤ ਨੂੰ, ਮੰਡੇ ਰਾਤ ਨੂੰ ਜਿਹੜਾ ਹੈ ਬੰਬ ਬਲਾਸਟ ਹੋਇਆ ਸੀਗਾ। ਦੱਸ ਦਈਏ ਉਹਨਾਂ ਦੇ ਕਲੱਬ ਦੇ ਬਾਹਰ ਜਿਹੜਾ ਹੈ ਕੁਝ ਨੌਜਵਾਨਾਂ ਦੇ ਵੱਲੋਂ ਜਿਹੜਾ ਬੰਬ ਬਲਾਸਟ ਕੀਤਾ ਗਿਆ ਸੀਗਾ। ਉਸ ਬੰਬ ਬਲਾਸਟ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਜੀ ਹਾਂ, ਦੱਸ ਦਈਏ ਵੱਡੀ ਅਪਡੇਟ ਕੀ ਸਾਹਮਣੇ ਆਈ ਹੈ। ਬਾਦਸ਼ਾਹ ਰੈਪਰ ਦੇ ਕਲੱਬ ਦੇ ਬਾਹਰ ਜਿਹੜਾ ਸਿਵਲ ਕਲੱਬ ਦੇ ਬਾਹਰ ਜਿਹੜਾ ਬੰਬ ਬਲਾਸਟ ਹੋਇਆ ਸੀਗਾ, ਉਸ ਬੰਬ ਬਲਾਸਟ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਗੋਲਡੀ ਬਰਾੜ ਨੇ ਲੈ ਲਿੱਤੀ ਹੈ। ਜੀ ਹਾਂ, ਦੱਸ ਦਈਏ ਇਸ ਚੀਜ਼ ਦੀ ਪੁਸ਼ਟੀ pro plus tv ਨਹੀਂ ਕਰਦਾ, ਪਰ ਇੱਕ ਸਕਰੀਨਸ਼ਾਟ ਜਿਹੜਾ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ, ਜਿਸ ਵਿੱਚ ਗੋਲਡੀ ਬਰਾੜ ਦੇ ਵੱਲੋਂ ਜਿਹੜਾ ਹੈ ਉਸ ਦੀ ਜ਼ਿੰਮੇਵਾਰੀ ਲਿੱਤੀ ਗਈ ਹੈ। ਗੋਲਡੀ ਬਰਾੜ ਨੇ ਕਿਹਾ ਕਿ ਅਸੀਂ ਹੀ ਉਹ ਬੰਬ ਬਲਾਸਟ ਕਰਵਾਇਆ ਸੀਗਾ, ਉਸ ਬੰਬ ਬਲਾਸਟ ਦੇ ਪਿੱਛੇ ਸਾਡਾ ਹੀ ਹੱਥ ਹੈ। ਤਾਂ ਇਸ ਦੇ ਵਿੱਚ ਹਾਲੇ ਤੱਕ ਬਾਦਸ਼ਾਹ ਰੈਪਰ ਦਾ ਕੋਈ ਬਿਆਨ ਨਹੀਂ ਆਇਆ ਹੈ ਸਾਹਮਣੇ, ਨਾ ਹੀ ਕੋਈ ਖਬਰ ਆਈ ਹੈ, ਨਾ ਕੁਝ ਅਪਡੇਟ ਮਿਲੀ ਹੈ ਬਾਦਸ਼ਾਹ ਦੇ ਵੱਲੋਂ। ਪਰ ਇਹ ਜਿਹੜਾ ਬੰਬ ਬਲਾਸਟ ਸੀਗਾ, ਇਹ ਚੰਡੀਗੜ੍ਹ ਦੇ ਵਿੱਚ ਬਾਦਸ਼ਾਹ ਰੈਪਰ ਦੇ ਕਲੱਬ ਦੇ ਬਾਹਰ, ਸਿਵਲ ਕਲੱਬ ਦੇ ਬਾਹਰ ਹੋਇਆ ਮੰਡੇ ਨੂੰ ਰਾਤ, ਜਿੱਥੇ ਕਿ ਦੋ ਨੌਜਵਾਨ ਬਾਈਕ ਤੇ ਸਵਾਰ ਹੋ ਕੇ ਆਏ ਸਨ। CCTV ਤਸਵੀਰਾਂ ਤੁਸੀਂ ਦੇਖ ਸਕਦੇ ਹੋ ਔਰ ਉਹਨਾਂ ਦੇ ਵੱਲੋਂ ਜਿਹੜਾ ਇਹ ਬੰਬ ਬਲਾਸਟ ਕੀਤਾ ਗਿਆ। ਤਾਂ ਇਸ ਦੇ ਵਿੱਚ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਜ਼ਰੂਰ ਦੱਸੋ। ਪਰ ਕੀ ਗੈਂਗਸਟਰਾਂ ਦੇ ਹੱਥ ਹੁਣ ਪੰਜਾਬੀ ਸਿੰਗਰਸ ਵਾਰੀ-ਵਾਰੀ ਕਰਕੇ ਚੜ੍ਹ ਰਹੇ ਨੇ? ਜਿੱਥੇ ਕਿ ਆਮ ਜਨਤਾ ਸੇਫ ਨਹੀਂ ਹੈ, ਉੱਥੇ ਪੰਜਾਬੀ ਸਿੰਗਰ ਵੀ ਸੇਫ ਨਹੀਂ ਹੈ। ਇਸ ਚੀਜ਼ ਨੂੰ ਲੈ ਕੇ ਤੁਹਾਡੇ ਲੋਕਾਂ ਦਾ ਕੀ ਕਹਿਣਾ, ਜ਼ਰੂਰ ਕਮੈਂਟ ਕਰਕੇ ਦੱਸਿਓ। ਪਰ ਇਸ ਵੇਲੇ ਦੀ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਗੋਲਡੀ ਬਰਾੜ ਨੇ ਇਸ ਬੰਬ ਬਲਾਸਟ ਦੀ ਜ਼ਿੰਮੇਵਾਰੀ ਜਿਹੜੀ ਹੈ ਲੈ ਲਈ ਹੈ। ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਸੀਂ ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਬਾਦਸ਼ਾਹ ਦੇ ਨਾਲ ਜੁੜੀ ਹੋਈ। ਜੀ ਹਾਂ, ਦੱਸ ਦਈਏ ਪੰਜਾਬੀ ਰੈਪਰ ਬਾਦਸ਼ਾਹ ਦੇ ਕਲੱਬ ਦੇ ਬਾਹਰ ਰਾਤ ਨੂੰ, ਮੰਡੇ ਰਾਤ ਨੂੰ ਜਿਹੜਾ ਹੈ ਬੰਬ ਬਲਾਸਟ ਹੋਇਆ ਸੀਗਾ। ਦੱਸ ਦਈਏ ਉਹਨਾਂ ਦੇ ਕਲੱਬ ਦੇ ਬਾਹਰ ਜਿਹੜਾ ਹੈ ਕੁਝ ਨੌਜਵਾਨਾਂ ਦੇ ਵੱਲੋਂ ਜਿਹੜਾ ਬੰਬ ਬਲਾਸਟ ਕੀਤਾ ਗਿਆ ਸੀਗਾ। ਉਸ ਬੰਬ ਬਲਾਸਟ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਜੀ ਹਾਂ, ਦੱਸ ਦਈਏ ਵੱਡੀ ਅਪਡੇਟ ਕੀ ਸਾਹਮਣੇ ਆਈ ਹੈ। ਬਾਦਸ਼ਾਹ ਰੈਪਰ ਦੇ ਕਲੱਬ ਦੇ ਬਾਹਰ ਜਿਹੜਾ ਸਿਵਲ ਕਲੱਬ ਦੇ ਬਾਹਰ ਜਿਹੜਾ ਬੰਬ ਬਲਾਸਟ ਹੋਇਆ ਸੀਗਾ, ਉਸ ਬੰਬ ਬਲਾਸਟ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਗੋਲਡੀ ਬਰਾੜ ਨੇ ਲੈ ਲਿੱਤੀ ਹੈ। ਜੀ ਹਾਂ, ਦੱਸ ਦਈਏ ਇਸ ਚੀਜ਼ ਦੀ ਪੁਸ਼ਟੀ pro plus tv ਨਹੀਂ ਕਰਦਾ, ਪਰ ਇੱਕ ਸਕਰੀਨਸ਼ਾਟ ਜਿਹੜਾ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ, ਜਿਸ ਵਿੱਚ ਗੋਲਡੀ ਬਰਾੜ ਦੇ ਵੱਲੋਂ ਜਿਹੜਾ ਹੈ ਉਸ ਦੀ ਜ਼ਿੰਮੇਵਾਰੀ ਲਿੱਤੀ ਗਈ ਹੈ। ਗੋਲਡੀ ਬਰਾੜ ਨੇ ਕਿਹਾ ਕਿ ਅਸੀਂ ਹੀ ਉਹ ਬੰਬ ਬਲਾਸਟ ਕਰਵਾਇਆ ਸੀਗਾ, ਉਸ ਬੰਬ ਬਲਾਸਟ ਦੇ ਪਿੱਛੇ ਸਾਡਾ ਹੀ ਹੱਥ ਹੈ। ਤਾਂ ਇਸ ਦੇ ਵਿੱਚ ਹਾਲੇ ਤੱਕ ਬਾਦਸ਼ਾਹ ਰੈਪਰ ਦਾ ਕੋਈ ਬਿਆਨ ਨਹੀਂ ਆਇਆ ਹੈ ਸਾਹਮਣੇ, ਨਾ ਹੀ ਕੋਈ ਖਬਰ ਆਈ ਹੈ, ਨਾ ਕੁਝ ਅਪਡੇਟ ਮਿਲੀ ਹੈ ਬਾਦਸ਼ਾਹ ਦੇ ਵੱਲੋਂ। ਪਰ ਇਹ ਜਿਹੜਾ ਬੰਬ ਬਲਾਸਟ ਸੀਗਾ, ਇਹ ਚੰਡੀਗੜ੍ਹ ਦੇ ਵਿੱਚ ਬਾਦਸ਼ਾਹ ਰੈਪਰ ਦੇ ਕਲੱਬ ਦੇ ਬਾਹਰ, ਸਿਵਲ ਕਲੱਬ ਦੇ ਬਾਹਰ ਹੋਇਆ ਮੰਡੇ ਨੂੰ ਰਾਤ, ਜਿੱਥੇ ਕਿ ਦੋ ਨੌਜਵਾਨ ਬਾਈਕ ਤੇ ਸਵਾਰ ਹੋ ਕੇ ਆਏ ਸਨ। CCTV ਤਸਵੀਰਾਂ ਤੁਸੀਂ ਦੇਖ ਸਕਦੇ ਹੋ ਔਰ ਉਹਨਾਂ ਦੇ ਵੱਲੋਂ ਜਿਹੜਾ ਇਹ ਬੰਬ ਬਲਾਸਟ ਕੀਤਾ ਗਿਆ। ਤਾਂ ਇਸ ਦੇ ਵਿੱਚ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਜ਼ਰੂਰ ਦੱਸੋ। ਪਰ ਕੀ ਗੈਂਗਸਟਰਾਂ ਦੇ ਹੱਥ ਹੁਣ ਪੰਜਾਬੀ ਸਿੰਗਰਸ ਵਾਰੀ-ਵਾਰੀ ਕਰਕੇ ਚੜ੍ਹ ਰਹੇ ਨੇ? ਜਿੱਥੇ ਕਿ ਆਮ ਜਨਤਾ ਸੇਫ ਨਹੀਂ ਹੈ, ਉੱਥੇ ਪੰਜਾਬੀ ਸਿੰਗਰ ਵੀ ਸੇਫ ਨਹੀਂ ਹੈ। ਇਸ ਚੀਜ਼ ਨੂੰ ਲੈ ਕੇ ਤੁਹਾਡੇ ਲੋਕਾਂ ਦਾ ਕੀ ਕਹਿਣਾ, ਜ਼ਰੂਰ ਕਮੈਂਟ ਕਰਕੇ ਦੱਸਿਓ। ਪਰ ਇਸ ਵੇਲੇ ਦੀ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਗੋਲਡੀ ਬਰਾੜ ਨੇ ਇਸ ਬੰਬ ਬਲਾਸਟ ਦੀ ਜ਼ਿੰਮੇਵਾਰੀ ਜਿਹੜੀ ਹੈ ਲੈ ਲਈ ਹੈ। ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।